ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਮੈਡਮ ਅਮਨੀਤ ਕੌਂਡਲ ਜੀ ਨੇ ਇੱਕ ਵਿਸ਼ੇਸ਼ ਮੁਹਿੰਮ ਚਲਾਈ ਹੈ, ਜਿਵੇਂ ਨਸ਼ੇ ਤਸਕਰਾਂ ਵਿਰੁੱਧ ਤੇ ਮਾੜੇ ਅਨਸਰਾਂ ਵਿਰੁੱਧ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਜੁਰਮ ਕਰਦੇ ਆ, ਉਹਦੇ ਤਹਿਤ ਕਾਰਵਾਈ ਕਰਦੇ ਹੋਏ ਸੀ ਆਈ ਏ ਵਨ ਬਠਿੰਡਾ ਦੇ ਇੰਚਾਰਜ ਇੰਸਪੈਕਟਰ ਕਰਮਦੀਪ ਸਿੰਘ ਤੇ ਇਹਨਾਂ ਦੀ ਟੀਮ ਨੇ ਇੱਕ ਚਾਰ ਬੰਦਿਆਂ ਦਾ ਗਰੋਹ ਫੜਿਆ ਵਾ, ਜਿਨ੍ਹਾਂ ਦਾ ਪਿਛੋਕੜ ਪਹਿਲਾਂ ਵੀ ਪਰਚੇ ਦਰਜ ਨੇ, ਸ਼ਰਾਬ ਦੇ ਦਰਜ ਨੇ ਤੇ ਹੋਰ ਐਨ ਡੀ ਪੀ ਐਸ ਦੇ ਵੀ ਦਰਜ ਨੇ। ਇਹਨਾਂ ਨੂੰ ਕਾਬੂ ਕਰਕੇ ਇਹਨਾਂ ਦੇ ਵਿਰੁੱਧ ਮੁਕੱਦਮਾ ਨੰਬਰ ਇੱਕ ਸੌ ਦੋ ਮਿਤੀ ਦੋ ਨੌ ਚੌਵੀ ਨੂੰ ਥਾਣੇ ਨਥਾਣਾ ਵਿੱਚ ਕੇਸ ਦਰਜ ਕੀਤਾ ਗਿਆ ਵਾ। ਇਹਨਾਂ ਕੋਲੋਂ ਹੁਣ ਤੱਕ ਬਾਈ ਮੋਟਰਸਾਈਕਲ ਵੱਖ-ਵੱਖ ਕੰਪਨੀਆਂ ਦੇ ਬਰਾਮਦ ਹੋ ਚੁੱਕੇ ਨੇ। ਇਹ ਜਿਹੜੇ ਮੋਟਰਸਾਈਕਲ ਨੇ, ਇਹ ਬਠਿੰਡੇ ਸ਼ਹਿਰ ਤੋਂ, ਬਰਨਾਲੇ ਤੋਂ, ਭੁੱਚੋ ਏਰੀਏ 'ਚੋਂ ਚੋਰੀ ਹੋਏ ਹੋਏ ਨੇ। ਕੁਛ ਇੱਕ ਦੇ ਨੰਬਰ ਚੇਂਜ ਕੀਤੇ ਹੋਏ ਨੇ, ਉਹਨਾਂ ਦੀ ਡਿਟੇਲ ਅਸੀਂ ਤੁਹਾਨੂੰ ਦੇ ਦਾਂਗੇ, ਕਿਉਂਕਿ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਪਤਾ ਲੱਗੂਗਾ, ਪਛਾਣ ਆ ਜਾਊਗੀ। ਕੁਛ ਅਸੀਂ ਏਜੰਸੀਆਂ ਰਾਹੀਂ ਵੀ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਇਸ ਲਈ ਕਰਨ ਦੇ ਆਦੀ ਨੇ। ਜਿਵੇਂ ਦੋਸ਼ੀ ਬਲਵਿੰਦਰ ਸਿੰਘ ਗੁਰੀ ਆ, ਠੋਲੀਵਾਲ ਦਾ ਰਹਿਣ ਵਾਲਾ ਵਾ, ਇਹਦੇ ਵਿਰੁੱਧ ਸ਼ਰਾਬ ਦਾ ਮੁਕੱਦਮਾ ਦਰਜ ਹੈ ਪਹਿਲੇ। ਇੱਕ ਰਕੇਸ਼ ਕੁਮਾਰ ਉਰਫ ਨੰਨਾ ਵਾ, ਇਹਦੇ ਵਿਰੁੱਧ ਪਹਿਲਾਂ ਛੇ ਮੁਕੱਦਮੇ ਦਰਜ ਨੇ, ਤਿੰਨ ਸ਼ਰਾਬ ਦੇ ਨੇ, ਤਿੰਨ ਐਨ ਡੀ ਪੀ ਐਸ ਦੇ ਨੇ ਤੇ ਸੱਤਵਾਂ ਹੁਣ ਆਇਆ ਜਿਹੜਾ ਆਪਾਂ ਮੋਟਰਸਾਈਕਲ ਚੋਰੀ ਦਾ ਦਰਜ ਕੀਤਾ ਵਾ।
ਤੇ ਮੋਟਰਸਾਈਕਲ ਚੋਰੀ ਕਰਨ ਤੋਂ ਬਾਅਦ ਕਰਦੇ ਕੀ ਸੀ? ਉਹ ਆਪਣੇ ਕੋਲ ਰੱਖਦੇ ਸੀ, ਵੇਚਦੇ ਸੀ?
ਕੁਝ ਸਮਾਨ ਕਰ ਦਿੰਦੇ ਸੀ, ਕੁਝ ਇਹ ਜਿਹੜੇ ਤਸਕਰੀ ਕਰਦੇ ਆ, ਜਿਵੇਂ ਸ਼ਰਾਬ ਦਾ ਕਾਰੋਬਾਰ ਕਰਦੇ ਆ, ਉਹਦੇ ਲਈ ਇਸਤੇਮਾਲ ਕਰਦੇ ਆ। ਆਮ ਭੋਲੇ ਭਾਲੇ ਲੋਕਾਂ ਨੂੰ ਮਤਲਬ ਦੱਸ ਕੇ ਵੀ ਇਹ ਸਸਤਾ ਮੋਟਰਸਾਈਕਲ ਆ, ਤੇ ਉਹ ਵੇਚਣ ਦੀ ਕੋਸ਼ਿਸ਼ 'ਚ ਆ।
ਸਰ ਜ਼ਿਆਦਾਤਰ ਕਿਹੜੇ ਮੋਟਰਸਾਈਕਲ ਹੈ ਜੀ?
ਇਹ ਹੀਰੋ ਹੋਂਡਾ ਸਪਲੈਂਡਰ ਮੈਕਸਿਮਮ ਉਹ ਆ।
ਸਰ, ਗੱਲ ਕਰੀਏ ਇਹਨਾਂ ਚੋਂ ਕੋਈ ਨਸ਼ੇ ਦਾ?
ਮੈਡੀਕਲ ਕਰਾ ਰਹੇ ਆ ਜੀ, ਚੈੱਕ ਕਰ ਰਹੇ ਆ, ਇਹਨਾਂ ਦਾ ਬੈਕਗ੍ਰਾਉਂਡ ਵੀ ਚੈੱਕ ਕਰ ਰਹੇ ਆ। ਹੋਰ
ਕਿੰਨੀ ਕੁ ਉਮਰ ਹੈ ਜੀ? ਆਪਸ ਵਿੱਚ ਰਿਸ਼ਤਾ ਕੀ ਹੈ ਇਹਨਾਂ ਦਾ? ਦੋਸਤ ਨੇ ਜਾਂ ਕੋਈ ਰਿਸ਼ਤੇਦਾਰ ਨੇ ਜਾਂ ਕੀ?
ਇਹ ਇੱਕ ਦੂਜੇ ਦੇ ਜਾਣਕਾਰ ਨੇ। ਜਿਹੜਾ ਹੁਣ ਇਹਨਾਂ ਚੋਂ ਸੁਖਵਿੰਦਰ ਕੁਮਾਰ ਔਰ ਉਰਫ ਸ਼ਰਮਾ ਪੁੱਤਰ ਵਿਸ਼ਨੂੰ ਦੱਤ, ਇਹਦੀ ਉਮਰ ਕਰੀਬ ਪੰਜਾਹ ਸਾਲ ਆ। ਜਿਹੜੇ ਦੂਜੇ ਆ ਉਹ ਤੇਈ ਚੌਵੀ ਸਾਲ ਤੋਂ ਲੈ ਕੇ ਚੌਂਤੀ ਸਾਲ ਤੱਕ ਦੇ ਨੇ ਤਿੰਨ।
ਗਿਰੋਹ ਦਾ ਮੁਖੀ ਕੌਣ ਹੈ ਜੀ ਫਿਰ ਇਹਦਾ?
ਰਕੇਸ਼ ਕੁਮਾਰ ਉਰਫ ਨੰਨਾ, ਜਿਹਦੇ ਤੇ ਪਹਿਲਾਂ ਛੇ ਮੁਕੱਦਮੇ ਦਰਜ ਨੇ।
ਸਰ, ਜ਼ਿਆਦਾਤਰ ਕਿਹੜੇ ਕਿਹੜੇ ਏਰੀਏ ਦੇ ਮੋਟਰਸਾਈਕਲ ਹੈ, ਜੇ ਮੰਨ ਲਓ ਪੰਜਾਬ ਦੀ ਜਾਂ ਵੱਖ ਵੱਖ ਏਰੀਏ ਦੇ, ਜਿਵੇਂ
ਸਰ ਇਹਨਾਂ ਦੇ
ਆਪਣੇ ਬਠਿੰਡੇ, ਭੁੱਚੋ ਦੇ, ਰਾਮਪੁਰਾ ਫੂਲ ਤੇ ਬਰਨਾਲੇ ਦੇ।
ਬਠਿੰਡੇ ਦਾ?
ਸਰ, ਜੋ ਮੋਟਰਸਾਈਕਲ ਮਿਲੇ, ਇੱਕੋ ਜਗ੍ਹਾ ਸਾਰੇ ਮਿਲੇ ਕਿ ਅਲੱਗ-ਅਲੱਗ?
ਉਹ ਅਸੀਂ ਤਸਦੀਕ ਕਰ ਰਹੇ ਹਾਂ। ਮਤਲਬ ਇਹ ਸਾਡੀ ਮਾਤਰਾ ਹੋਰ ਵਧੂਗੀ, ਮੋਟਰਸਾਈਕਲ ਦੀ ਬਰਾਮਦਗੀ ਵਧੂਗੀ ਵੀ ਕਿੱਥੋਂ ਕਿੱਥੋਂ ਹੈ।
ਹੂੰ।
ਜਿਸ ਤਰ੍ਹਾਂ ਨੰਬਰਾਂ ਦੀ ਗੱਲ ਕੀਤੀ ਹੈ ਤੁਸੀਂ, ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਨੰਬਰ ਤੁਸੀਂ ਦੇ ਰਹੇ ਹੋ?
ਪਬਲਿਕ ਨੂੰ ਅਸੀਂ ਤੁਹਾਡੇ ਰਾਹੀਂ ਵੀਡੀਓ ਵੀ ਕਰਾਂਗੇ, ਲਿਸਟ ਵੀ ਇਹੀ ਦੇਵਾਂਗੇ। ਇਹ ਲਿਸਟ ਆ, ਇਹਦੇ ਵਿੱਚ ਟੋਟਲ ਦਾ ਜਿਹੜਾ ਨੰਬਰ ਲੱਗਿਆ, ਇੰਜਨ ਨੰਬਰ ਪਚਾਸੀ ਨੰਬਰ ਆ। ਅਸੀਂ ਜਿਹੜੀ ਕੰਪਨੀ ਦਾ ਹੈਗਾ, ਜਿਵੇਂ ਸਪਲੈਂਡਰ ਹੀਰੋ ਹਾਂਡਾ ਜਾਂ ਪਲੈਟੀਨਾ, ਉਹ ਕੰਪਨੀ ਨੂੰ ਦੇ ਕੇ ਕੋਸ਼ਿਸ਼ ਕਰਾਂਗੇ ਵੀ ਉਹ ਏਜੰਸੀ ਵਾਲੇ ਸਾਨੂੰ ਦੱਸਣ ਵੀ ਇਹ ਵਹੀਕਲ ਕਿਹਨੂੰ ਇਸ਼ੂ ਹੋਇਆ ਜਾਂ ਕਿਹੜੀ ਏਜੰਸੀ ਨੂੰ ਕਿਵੇਂ ਵਿਕਿਆ ਹੈ।
ਕੋਈ ਪਾਰਟਸ ਵੀ ਬਰਾਮਦ ਹੋਇਆ ਖੁੱਲੇ ਹੋਏ ਜਾਂ ਕੰਪਲੀਟ ਹੀ ਮੋਟਰਸਾਈਕਲ?
ਕੁਛ ਕੁ ਦਾ ਸਮਾਨ ਇਹਦਾ ਹੈਗਾ, ਜਿਵੇਂ ਟਾਪੇ ਟੁੱਪੇ ਪੂਰੇ ਮਡਗਾਰਡ ਵਗੈਰਾ ਚੇਂਜ ਕੀਤੇ, ਬੈਟਰੀ ਬੂਟਰੀਆਂ ਕੱਢੀਆਂ ਹੋਈਆਂ ਨੇ, ਉਹ ਹੈਗੇ ਆ।
ਜਿ- ਜਿਨ੍ਹਾਂ ਲੋਕਾਂ ਨੇ ਪਰਚੇਜ਼ ਕੀਤੇ ਜਾਂ ਜਿਨ੍ਹਾਂ ਨੇ ਪਾਰਟਸ ਪਰਚੇਜ਼ ਕੀਤੇ ਆ, ਉਹਨਾਂ ਖਿਲਾਫ ਕੀ ਕਾਰਵਾਈ ਕਰ ਰਹੇ ਹੋ?
ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਹੈ। ਉਹ 'ਚ ਦੋ ਤਰ੍ਹਾਂ ਦਾ ਤਰੀਕਾ ਵਾ। ਇੱਕ ਤਾਂ ਜਿਹੜਾ ਵਾਰ-ਵਾਰ ਚੋਰੀ ਦਾ ਸਮਾਨ ਲੈਣ ਦਾ ਆਦੀ ਹੈ, ਉਹ ਵੱਖਰੀ ਉਹਦੇ ਸਖਤ ਕਾਰਵਾਈ ਹੋਊਗੀ। ਇੱਕ ਉਹ ਦੇਖਾਂਗੇ ਪੜਤਾਲ ਤਫਤੀਸ਼ ਦੌਰਾਨ ਵੀ ਇਹ ਕੀ ਉਹਨੂੰ ਚੋਰੀ ਦਾ ਕਹਿ ਕੇ ਵੇਚਿਆ ਗਿਆ ਜਾਂ ਆਮ ਬੰਦਾ ਹੀ ਹੈ, ਉਹਨੂੰ ਸਸਤਾ ਕਹਿ ਕੇ ਉਹਦੀ ਮਜਬੂਰੀ ਸੀ ਵੀ ਉਹਨੂੰ ਲੋੜ ਸੀ, ਸਸਤਾ ਕਹਿ ਕੇ ਲੈ ਲਿਆ। ਇਹ ਤਫਤੀਸ਼ ਦੌਰਾਨ ਵੈਰੀਫਾਈ ਕਰਾਂਗੇ ਤੇ ਉਹੋ ਜਿਹੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਉਧਰੋਂ ਵੀਰੇ ਨੂੰ, ਉਧਰ ਵਰਦੀ ਵਾਲੇ ਨੂੰ, ਤੂੰ ਆ ਸਾਈਡ ਤੇ ਆ ਜਾ। ਹਾਂ ਹਾਂ, ਹੁਣ ਠੀਕ ਹੈ।
ਅੱਗੇ ਹੋ ਰਵਿੰਦਰ।
ਬਸ ਠੀਕ ਹੈ, ਠੀਕ ਹੈ, ਠੀਕ ਹੈ। ਹੁਣ ਤੁਰੇ ਤੁਰੇ ਆਪਾਂ ਪਿੱਛੇ ਪਿੱਛੇ ਆ ਜਾ ਮੋਗਲੀ।
ਹੋਰ ਮਲਵਿੰਦਰ ਜੀ, ਠੀਕ ਹੋ?
ਕਰਾ ਲਓ, ਕਰਾ ਲਓ। ਚਲੋ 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 ਚਲੋ।